ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿੱਠਾ ਪਾਸਤਾ ਬਣਾਵਾਂਗੇ। ਆਹ ਪਾਸਤਾ ਹੈਗਾ, ਪਾਈਆ ਪਾਸਤਾ ਹੈ, ਤੇ ਇਹਨੂੰ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ ਤੇ ਇਹਨੂੰ ਪਾਣੀ ਚ ਵਾਲਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਜੋ ਪਾਣੀ ਗਰਮ ਹੋਇਆ ਫਿਰ ਆਪਾਂ ਵਿੱਚ ਪਾਸਤਾ ਪਾਵਾਂਗੇ, ਉੱਤੋਂ ਆਪਾਂ ਢੱਕ ਦਿਆਂਗੇ। ਲਓ, ਪਾਣੀ ਗਰਮ ਹੋ ਗਿਆ, ਹੁਣ ਆਪਾਂ ਪਾਸਤਾ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ, ਦਸ ਪੰਦਰਾਂ ਮਿੰਟ ਰਿੰਨਾਂਗੇ। ਲਓ, ਹੁਣ ਆਪਾਂ ਢੱਕਣ ਲਾ ਦਿਆਂਗੇ ਕਿ ਪਾਣੀ ਬਾਹਰ ਆਉਂਦਾ ਹੈਗਾ ਤੇ ਆਪਣਾ ਪਾਸਤਾ ਰਿੱਝ ਬਣਨ ਲੱਗ ਗਿਆ, ਰਿੱਝਣ ਲੱਗ ਗਿਆ। ਲਓ, ਆਪਣਾ ਪਾਸਤਾ ਰਿੱਝ ਗਿਆ, ਦਸ ਬਾਰਾਂ ਮਿੰਟ ਹੋ ਗਏ ਰਿੱਝੀ ਜਾਂਦੇ ਨੂੰ, ਤੇ ਹੁਣ ਆਪਾਂ ਇਹਨੂੰ ਲਾ ਲਾਂਗੇ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ, ਛਾਣ ਲਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ। ਆਪਾਂ ਦੁੱਧ ਪਾਵਾਂਗੇ, ਅੱਧਾ ਕਿਲੋ ਦੁੱਧ ਹੈ। ਲਓ, ਆਪਣਾ ਦੁੱਧ ਗਰਮ ਹੋ ਗਿਆ, ਹੁਣ ਆਪਾਂ ਖੰਡ ਪਾਵਾਂਗੇ।
ਥੋੜਾ ਜਿਹਾ ਆਪਾਂ ਕੇਸਰ ਪਾਵਾਂਗੇ, ਇਹਦੇ ਨਾਲ ਰੰਗ ਸੋਹਣਾ ਹੋ ਜਾਂਦਾ। ਜਦੋਂ ਖੰਡ ਚੰਗੀ ਤਰ੍ਹਾਂ ਖੁਰ ਗਈ ਵੀ ਦੁੱਧ ਵੀ ਗਰਮ ਵਧੀਆ ਹੋ ਗਿਆ, ਫਿਰ ਆਪਾਂ ਪਾਸਤਾ ਪਾਵਾਂਗੇ। ਲਓ, ਆਪਣਾ ਦੁੱਧ ਗਰਮ ਹੋ ਗਿਆ, ਰਿੱਝਣ ਲੱਗ ਗਿਆ ਤੇ ਹੁਣ ਆਪਾਂ ਪਾਸਤਾ ਪਾ ਦਿਆਂਗੇ। ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਸੁਕਾਵਾਂਗੇ ਵਿੱਚ। ਜੇ ਉਸ ਤਰ੍ਹਾਂ ਪਾਣੀ 'ਚ ਪਹਿਲਾਂ ਉਬਾਲਿਆ ਹੋਵੇ ਤਾਂ ਫਿਰ ਦੁੱਧ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਗੀ, ਦੁੱਧ ਫਿਰ ਥੋੜ੍ਹਾ ਹੀ ਪਾਉਣਾ ਪੈਂਦਾ। ਹੁਣ ਆਪਾਂ ਕਾਜੂ, ਬਦਾਮ, ਦਾਖਾਂ ਇਹ ਪਾਵਾਂਗੇ, ਕੱਟ ਕੇ ਰੱਖੇ ਹੋਏ ਇਹ ਦਾਖਾਂ ਸਾਬਤੀਆਂ। ਆਪਾਂ ਪੰਜ ਸੱਤ ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਬਹੁਤ ਵਧੀਆ ਬਣ ਗਿਆ। ਦੁੱਧ ਸਾਰਾ ਆਪਾਂ ਸੁਕਾਤਾ ਮਾੜਾ ਮੋਟਾ ਜਿਹਾ ਵਿੱਚ, ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਭਾਂਡੇ 'ਚ ਕੱਢ ਦਿਆਂਗੇ। ਬਹੁਤ ਵਧੀਆ ਪਾਸਤਾ ਬਣਿਆ।
ਦਾਖਾਂ ਪਾ ਕੇ, ਕਾਜੂ ਪਾ ਕੇ, ਬਦਾਮ ਪਾ ਕੇ ਬਹੁਤ ਵਧੀਆ ਬਣਿਆਗਾ। ਦੇਖੋ ਕਿੱਡਾ ਵਧੀਆ ਬਣਿਆ ਪਾਸਤਾ ਆਪਣਾ। ਤੇ ਦੁੱਧ ਆਪਾਂ ਸੁਕਾਤਾ ਸਾਰਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।